ਆ ਦੇਖੋ ਜੀ ਹਰਪ੍ਰੀਤ ਦੇ ਕੰਮ ਤੇ ਚਾਚੇ ਨੇ ਕੀ ਕਰਿਆ, ਚਾਰ ਵਾਲਾ ਜਿਹੜਾ ਟੋਆ ਸੀ ਇਹਦਾ ਅੱਧਾ ਵਾਢਾ ਤੋਰ ਲਿਆ ਇੰਨਾ ਕੁ।
ਬੰਦ ਕਰ।
ਇਹ ਚ ਡੂੰਘਾ ਜਾਈ ਗਿਆ ਜਾਈ ਗਿਆ, ਤਾਂ ਕਰਕੇ ਅਸੀਂ ਬਲੌਗ ਥੋੜੇ ਘੱਟ ਪਾਉਂਦੇ ਸੀ ਕਿਉਂਕਿ ਚਾਚਾ ਸਦੇਹਾ ਕੱਖ ਪਾ ਆਂਦਾ ਇਕੱਲੇ ਹੀ। ਹੁਣ ਇਹ ਕਹਿੰਦਾ ਕਹਿੰਦਾ ਖਰਾਬ ਆ ਜਿਹੜਾ, ਇਹਨੂੰ ਲਾਹੋ ਨਾਲੋਂ। ਹੁਣ ਇਹ ਨਾਲ ਵਾਢਾ ਤੋਰਿਆ ਨਹੀਂ ਉਦੋਂ, ਹੁਣ ਇਹਦੇ ਕਾਰਨ ਇੰਨਾ ਖਰਾਬ ਨਿਕਲ ਗਿਆ। ਹੁਣ ਇਹਨੂੰ ਪਰ ਪਰਾਂ ਕਰਕੇ ਸਾਫ਼ ਕੱਢਾਂਗੇ ਥੱਲੋਂ। ਕਿਉਂ ਚਾਚਾ?
ਹੂੰ।
ਇਹ ਉਹ ਇੰਨਾ ਨਾ ਕੱਟ, ਸਾਫ਼ ਇੱਥੋਂ,
ਕੋਈ ਵਿੱਚੋਂ ਸਾਫ ਨਹੀਂ ਆ ਤਾਂ ਗਿਆ ਵਾ।
ਇੰਨਾ ਨੁਕਸਾਨ ਨਾ ਕਰ, ਠੀਕ ਹੈ? ਜੇ ਤੈਨੂੰ ਸਾਫ਼ ਕਰਨ ਨੂੰ ਕਹਤਾ ਟੋਆ, ਤੂੰ ਨੁਕਸਾਨ ਕਰਨ ਲੱਗੀ।
ਆਏ ਤੈਨੂੰ ਤਾਂ ਲੱਗਣਾ ਹੀ ਸੀ ਨੁਕਸਾਨ।
ਕਿਉਂ ਚਾਚਾ? ਕੋਈ ਬਿਆਨ ਦੇ ਯਾਰ,
ਬਿਆਨ ਕੀ ਦੇਵਾਂ ਹੁਣ ਮੈਂ ਤੈਨੂੰ?
ਕੋਈ ਮਰਜ਼ੀ ਬਿਆਨ ਦੇ ਦੇ ਵੀ ਇਹ ਬਣਿਆ ਕੀ ਇਹ ਆਪਣੇ ਨਾਲ।
ਆਪਣੇ ਆਪ ਬਣਿਆ ਕੀ?
ਹੂੰ।
ਤਾਂ ਇਹ ਚਾਰ ਕੱਟਿਆ ਨਹੀਂ ਹੈਗਾ ਨਾ, ਉਹ ਵਾਢਾ ਸਾਈਡ ਤੇ ਲਾਮਾ ਤੇ ਤੁਰਿਆ ਜਾਂਦਾ ਹੋਰ ਹੋਰ ਕੀ ਆ।
ਵਾਢਾ ਸਾਈਡ ਤੇ ਕਿਉਂ ਤੋਰਿਆ ਤੂੰ, ਇਕੱਠਾ ਕਿਉਂ ਨਾ ਤੋਰਿਆ?
ਇਕੱਠਾ ਕਿਹਦੇ ਹਿਸਾਬ ਨਾਲ ਤੁਰੂਗਾ ਜਦੋਂ ਉੱਤੋਂ ਗਲਿਆ ਹੋਇਆ ਤੇ ਕਿੱਦੇ ਦੇ ਬਟਕਦੇ ਨੂੰ ਲਾ ਦੇ ਲਾ ਦੇ
ਨਹੀਂ, ਤੂੰ ਲਾ ਆਂਦਾ ਤਾਂ ਥੋੜਾ ਹੀ ਤੇ ਉਦੋਂ ਤਾਂ ਥੋੜਾ ਨੁਕਸਾਨ ਹੁੰਦਾ ਦੀ।
ਥੋੜਾ ਦੀ
ਆ ਦੇਖੋ ਹੁਣ ਥੱਲੋਂ ਵਧੀਆ ਨਿਕਲਿਆ ਖੋਪੇ ਵਰਗਾ। ਗੱਲ ਕਰ।
ਹੋ ਜਾ।
ਚਲੋ ਚਲੋ, ਨਹੀਂ ਆ ਇੱਟਾਂ ਤੇ ਬਹਿ ਕੇ ਕੰਮ ਨਹੀਂ ਚੱਲਦਾ ਬਾਈ ਜੀ। ਹੈਲੋ, ਦਮ ਚੜਨ ਨੂੰ ਗਾਹਾਂ ਕੀ ਆ, ਦਮ ਤਾਂ ਸਾਡਾ ਵੀ ਚੜਿਆ ਹੋਇਆ। ਇੱਧਰ ਆ ਜਾ। ਹਾਂ, ਫਿਰ ਵਿੱਚ ਕਮੈਂਟਾਂ ਦੇ ਕਹਿੰਦੇ ਨੇ ਇਹਨੂੰ ਰੋਬ ਨਾ ਮਾਰ, ਇਹਦੇ ਤੇ ਗੁੱਸਾ ਨਾ ਦਿਖਾਇਆ ਕਰ, ਕੰਮ ਕਰਦੀ ਆ ਵਿਚਾਰੀ, ਕੰਮ ਕੀ ਕਰਦੀ ਐ। ਅਸੀਂ ਉਹ ਖੇਲ ਬਣਾਈ ਜਾਂਦੇ ਆ ਤੜਕੇ ਦੇ। ਆਹ ਸਾਹਮਣੇ ਦੋਸਤੋ, ਤੇ ਸੱਤ ਫੁੱਟ ਲੰਬੀ, ਦੋ ਫੁੱਟ ਵਿਚਾਲੋਂ ਚੌੜੀ, ਮੈਸਾਂ ਘੋੜਿਆਂ ਕੱਟਿਆਂ ਸਾਰਿਆਂ ਵਾਸਤੇ, ਸਾਰੇ ਜਾਨਵਰਾਂ ਵਾਸਤੇ। ਮਤਲਬ ਸਾਣ ਮਾਰਦਾ ਇੱਕ, ਫਿਰ ਤੂੰ ਹਟਾ ਮਾਰਨੋਂ ਉਹਦੇ ਨੱਥ ਨਾ ਪਾ ਦਈਏ ਯਾਰ ਪੜਾ ਆਪਾਂ।
ਇਹ ਥਾਨ ਇੱਕ ਵਿੱਚ ਮਾਰਦਾ ਹੈ ਜੀ। ਮਾਰਨ ਨੱਥ। ਇਹ ਬੱਚਾ ਹੈ ਜੇ ਨੱਥ ਨਹੀਂ ਪੈਂਦੀ ਇਹਦੇ।
ਅੱਛਾ, ਹੋਰ ਕਦੋਂ ਪਊਗੀ?
ਹਾਂ, ਨੱਥ- ਇਹ ਨੱਥ ਪਊਗੀ ਮਾੜਾ ਜਿਹਾ ਸਾਲ ਦਾ ਹੋਰ ਟੱਪਣ ਦੇ, ਫੇਰ ਪਊਗੀ।
ਠੀਕ ਹੈ, ਘੋੜੀ ਵਾਲੇ ਲੋਕ ਬਹੁਤ ਵਿੱਚ ਕਮੈਂਟ ਕਰੇ ਜਦੋਂ ਤਾਂ ਆਪਾਂ ਵੀਡੀਓ ਪਾਈ ਸੀ ਵੀ ਇਹ ਬੰਦਾ ਮੰਨ ਲਾ ਵੀ ਸੱਚ ਬੋਲ ਰਿਹਾ, ਬਸ਼ੇਰੀ ਦਊ ਹੈ।
ਹੱਥ ਨਾ ਪਾ, ਹੱਥ ਨਾ ਪਾ ਇਹਨੂੰ, ਹੱਥ ਪਾ ਸ਼ਹਿਰ ਇਹਨੂੰ ਹੱਥ ਪਾ।
ਚੱਲ ਇਹ ਨਾ ਤੂੰ ਛੇੜ, ਇੱਧਰ ਆ ਜਾ। ਹੈਲੋ, ਪੁੱਠੇ ਪੰਗੇ ਨਾ ਕਰ। ਮੈਂ ਕਿਹਾ ਘੋੜੀ ਨੂੰ ਲੋਕ ਬਹੁਤ ਕਹਿੰਦੇ ਓਏ ਥੱਲੇ ਪੈਰ ਧਰੇਂਗੀ ਤੇ ਵੀ ਇਹ ਵੀ ਚਾਚੇ ਨੇ ਕਿਹਾ ਵੀ ਬਸ਼ੇਰੀ ਦੇਊਗੀ, ਵੀ ਗੱਲ ਸੱਚੀ ਆ ਵੀ ਬਸ਼ੇਰੀ ਦੇਊਗੀ। ਕਿਉਂ?
ਨਾ ਮ- ਚਾਚੇ ਦੀ ਗੱਲ ਝੂਠੀ ਹੈ ਵੀ ਵੀ ਜਾਈ ਦੀ ਗੱਲ ਸੱਚੀ ਹੈ।
ਜੇ ਗੱਲ ਝੂਠੀ ਨਿਕਲ ਗਈ ਫੇਰ ਕੀ ਬਣੂ? ਅੱਛਾ, ਨਾ ਐਂ ਕਿਹਾ ਉਹਨਾਂ ਨੇ, ਕਹਿੰਦੇ ਚਾਚਾ ਜਿਹੜਾ ਤੇਰਾ ਇਹਦੀ ਗੱਲ ਸੱਚੀ ਹੈ।
ਬਾਕੀ ਫੇਰ ਸ਼ਰਤ ਵੀਹ ਵੀਹ ਹਜ਼ਾਰ ਦੀ ਸਾਡੀ ਪਿਓ ਪਿਓ ਦੀ ਦੀ ਹਾਂ
ਹਾਂ, ਪਿਓ ਧੀ ਦੀ। ਅੱਛਾ, ਨੂੰ ਮੰਨ ਲਾ ਠੀਕ ਹੈ ਤੁਹਾਡੀ ਦੋਨਾਂ ਦੀ ਹੈ।
ਹਾਂ, ਜੇ ਦੋਨਾਂ ਨੇ ਬਸੇਰੀਆਂ ਬਸੇਰੀਆਂ ਦਿੱਤੀਆਂ ਉਹ ਸਾਡੀਆਂ ਬਣੀਆਂ
ਹਾਂ ਹਾਂ, ਠੀਕ ਹੈ। ਐ ਬਣ ਗਿਆ ਕਿ ਮੈਂ ਵੀਹ ਹਜ਼ਾਰ ਰੁਪਇਆ ਮਿਲ ਜੂ ਤੁਹਾਨੂੰ ਜੇ ਭਾਈ ਬਸ਼ੇਰਾ ਦੇ ਤਾਂ ਫਿਰ ਮੈਂ ਤੁਹਾਡੇ ਤੋਂ ਦਸ ਦਸ ਹਜ਼ਾਰ ਦੋਨਾਂ ਤੋਂ ਲਊਂ, ਵੀਹ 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 ਹਜ਼ਾਰ ਦੋਨਾਂ ਤੋਂ ਲਊਂ ਫਿਰ ਮੈਂ।
ਨਾ ਨਾਲੇ ਵੀ ਉਹ ਨਾ ਸੋਤੋਂ ਤੇਤੋਂ ਲਵਾਂਗੇ।
ਮੈਂ ਗੱਲਾਂ ਜੇ ਬਸ਼ੇਰਾ ਦੇ ਤਾਂ ਫਿਰ ਤਾਂ ਦੇਣੇ ਪੈਣਗੇ ਤੁਹਾਨੂੰ ਪੈਸੇ।
ਬਸੇਰਾ ਕਿਉਂ ਨਹੀਂ ਹੋਊਗੀ? ਬਸੇਰੀਆਂ ਦੇਊ।
ਕਿਉਂ ਆਏ ਹੁਣ ਤੂੰ ਕੀ ਉਹਦੀ ਭਾਈ ਅਲਟਰਾਸਾਊਂਡ ਕਰੀ ਵੀ ਹੈ?
ਹੁਣ ਜੇ ਇੰਨਾ ਚਿਰ ਰਿਹਾ ਮੈਂ ਪਹਿਲਾਂ ਇਹਨਾਂ ਦੀ ਹਾਂ।
ਹੈਂ? ਨਹੀਂ ਨਹੀਂ, ਉਹ ਤਾਂ ਮੇਰੀ ਵੀ ਸੁਣ ਸਕਦਾ ਰੱਬ, ਖਬਰ ਬਸ਼ੇਰਾ ਦੇ ਦੇ।
ਰੱਬ ਤੇਰੀ ਨਹੀਂ ਸੁਣਦਾ, ਤੇਰੇ ਦਾ ਪਾਥੀਆਂ ਮਾਰਾਂਗੇ ਤੇ ਸਿਰ 'ਚ ਬਾਤਾਂ, ਹੋਰ ਕੁਝ ਨਹੀਂ ਕਰਨਾ।
ਪਾਥੀਆਂ ਮਾਰੋਗੇ ਸਿਰ 'ਚ?
ਹਾਂ, ਜੇ ਬਸੇਰੀਆਂ ਦਿੱਤੀਆਂ
ਦੇਖ ਦੇਖ ਲਓ ਜੀ, ਇਹ ਕਹਿੰਦੇ ਜੇ ਬਸ਼ੇਰੀਆਂ ਦਿੱਤੀਆਂ ਅਸੀਂ ਤੇਰੇ ਸਿਰ 'ਚ ਪਾਥੀਆਂ ਮਾਰਾਂਗੇ। ਤੇ ਪਰ ਇਹਨਾਂ ਨੇ ਬਹੁਤ ਆਸ ਲਾਈ ਹੋਈ ਹੈ, ਦੇਖੋ ਕੀ ਬਣਦਾ ਆ। ਦੇਖੋ ਆ ਕੰਮ ਕਰਦੀ ਐ ਐ ਕੰਮ ਹੁੰਦੇ ਨੇ ਹੈ, ਐ ਉਹੀ ਬੁੜੀਆਂ ਵਾਲੀਆਂ ਗੱਲਾਂ ਤੇ ਆ ਗਈ।
ਸੱਤ ਵੀਹ ਹਜ਼ਾਰ ਦੀ।
ਨਹੀਂ ਮਾੜਾ ਮਾੜਾ ਲਾ ਕੇ ਸਿੱਟਦਾ ਇਹਨੂੰ, ਜਿਹੜਾ ਖਰਾਬ ਆ ਚੱਜ ਨਾਲ ਲਾ।
ਖਰਾਬ ਆ।
ਗਰਮ ਆ ਇਹ ਜਿਹੜਾ ਖਰਾਬ ਹੁੰਦਾ।
ਨਾਲੇ ਕਹਿੰਦਾ ਫਿਰ ਨੁਕਸਾਨ ਹੋਊਗਾ।
ਕੀ ਨੁਕਸਾਨ ਹੋਊਗਾ?
ਥੋੜਾ ਥੋੜਾ ਤਾਂ ਲਾਉਣੀ ਆ।
ਐਸਾ ਨੁਕਸਾਨ ਹੋਊਗਾ? ਜੇ ਨੁਕਸਾਨ ਹੀ ਦੇਖਣਾ ਸੀ ਤੇ ਫਿਰ ਉਦੋਂ ਦਾ ਕਿਉਂ ਨਾ ਇਹਨੂੰ ਕਿਹਾ ਵੀ ਵਾਢਾ ਇੱਕੋ ਜਿਹਾ ਤੋਰ, ਵੀ ਪਾਪਾ ਮੈਂ ਤੇਰੇ ਨਾਲ ਲੱਗਦੀ, ਇਹਨੂੰ ਆਪਾਂ ਸਹੀ ਕਰ ਦਿੰਦੇ।
ਹਾਂ ਹਾਂ
ਅੱਜ ਵੀ ਤਾਂ ਆਈ ਐ, ਅੱਜ ਵੀ ਤਾਂ ਸਾਡੇ ਹਾੜੇ ਕੱਢੇ ਨੇ ਵੀ ਇਹਨੂੰ ਸਹੀ ਕਰ ਲਈਏ।
ਨਾ ਸਹੀ ਗੱਲ ਇਹ, ਪਹਿਲਾਂ ਤੈਨੂੰ ਕੱਲੇ ਨੂੰ ਐਂ ਕਿਹਾ ਸੀ ਵੀ ਇਹ ਪਹਿਲਾਂ ਉੱਤੋਂ ਪੱਟ ਕੇ ਲਾ ਦੇ, ਤੈਂ ਲਾਇਆ ਨਹੀਂ।
ਹਾਂ, ਫੇਰ ਉਦੋਂ ਤਾਂ ਫਿਰ ਕੱਲਾ ਕਿੱਥੇ ਲਾਹੂੰ, ਉਹ ਤਾਂ ਤਿੰਨੇ ਜਾਣਿਆ, ਹੁਣ ਤਾਂ ਤਿੰਨੇ ਜਾਣੇ ਆਪਾਂ।
ਉਹ ਬਾਡਾ ਹੁਣ ਕੱਲਾ ਤੁਰਿਆ ਜਾਂਦਾ ਸੀ। ਜੇ ਤਿੰਨ ਤਿੰਨ ਦੇ ਪਾਲੇ ਲੈਣੇ ਨੇ ਫਿਰ ਉਹਦੀ ਦੇ ਮੇਰਾ।
ਲਓ ਜੀ, ਅਸੀਂ ਮੰਨ ਲਾ ਥੋੜੇ ਜਿਹੇ ਬਿਜੀ ਆ, ਕਿਉਂਕਿ ਇੱਕ ਤਾਂ ਮਿਸਤਰੀ ਤੇ ਦੂਜੀ ਗੱਲ ਚਾਚਾ ਸਦੇਹਾ ਕੱਖ ਪਾਉਣ ਦਾ ਅਸੀਂ ਸੈਟਿੰਗ ਕਰ ਰਹੇ ਹਾਂ।
ਹਾਂ, ਸਾਡੇ ਬਦਲੇ ਲੈਣੇ ਨੇ ਨੇ ਗਿਣ ਗਿਣ।
ਜਦੋਂ ਜਮਾ ਮੰਨ ਲਾ ਵੀ ਸਾਡੀ ਕੱਖਾਂ ਦੀ ਸੈਟਿੰਗ ਹੋਈ, ਚਾਚਾ ਮੰਨ ਗਿਆ ਵੀ ਛੇ ਵਜੇ ਕੱਖ ਪਾਇਆ ਕਰਾਂਗੇ, ਫਿਰ ਸਾਰਾ ਬਲੌਗ ਪਾਇਆ ਕਰਾਂਗੇ। ਤੇ ਅੱਜ ਫਿਲਹਾਲ ਅਸੀਂ ਟੋਆ ਸਾਫ਼ ਕਰਿਆ ਤੇ ਆ ਦੇਖੋ ਹਰਪ੍ਰੀਤ ਪਾੜੀ ਜਾਂਦੀ ਆ ਕਾਗਜ਼, ਤੇ ਇਹਨੇ ਨੁਕਸਾਨ ਹੀ ਕਰਨਾ ਹੁੰਦਾ।
ਛੇ ਵਜੇ ਨਹੀਂ ਅਸੀਂ ਕੱਖ ਪਾ ਸਕਦੇ, ਸਾਡਾ ਕੰਮ ਬਾਹਲਾ।
ਕਿਉਂ ਨਹੀਂ ਪਾ ਸਕਦੇ? ਕੀ ਕੰਮ ਹੈ?
ਮੈਂ ਮੈਂ ਦੱਸਣਾ ਨਾ, ਮੈਂ ਚੱਲਦਾ ਹੁਣ ਤਿੰਨ ਵਜੇ ਕੱਖ ਪਾ ਕੇ ਦੁਬਾਰੇ ਮੰਜੇ ਤੇ ਪੈ ਜਾਣਾ ਗੋਹਾ ਖਿੱਚ ਕੇ।
ਹਾਂ ਦੱਸ। ਫੇਰ ਫੇਰ
ਫਿਰ ਚਾਰ ਵਜੇ ਮੇਰੀ ਡਿਊਟੀ ਆ।
ਇਹ ਇਹ ਚਾਰ ਵਜੇ ਇਹ ਉੱਠੂ, ਫਿਰ ਇਹਨੂੰ ਚਗਾਉ।
ਹਾਂ ਠੀਕ ਹੈ,
ਫਿਰ ਮੈਂ ਚਾਹ ਬਣਾ ਕੇ
ਹਾਂ,
ਹਾਂ
ਉਹ ਤੋਂ ਬਾਅਦ ਅਸੀਂ ਪਿਓਤੀ ਗੋਹੇ ਕੰਨੀ ਲੱਗਦੇ ਆ।
ਗੋਹਾ ਚੱਕਾਂਗੇ।
ਫਿਰ ਗੋਹੇ ਤੇ ਅੱਧਾ ਘੰਟਾ ਲੱਗ ਜਾਂਦਾ।
ਚਲੋ ਫਿਰ ਠੀਕ ਹੈ, Okay done,
ਬਾਕੀ ਫੇਰ ਤੇਰੇ ਬਾਕੀ ਰੋੜੇ ਪਾਣ ਲੱਗ ਜਾਓ, ਇਹ ਘੋੜੀਆਂ ਨੂੰ ਕੱਖ ਨਾ ਪਾਏ।
ਓਕੇ।
ਹਾਂ।